ਲਓ ਵੀ ਦੋਸਤੋ, ਅੱਜ ਤੁਹਾਡੇ ਨਾਲ ਫੇਰ ਨਵੀਂ ਘੋੜੀ ਲੈ ਕੇ ਹਾਜ਼ਰ ਹੋਏ ਹਾਂ ਜੀ। ਨੀਲੀ ਚੰਬੀ ਆ, ਗੱਬਨ ਚੈੱਕ ਪਾਸ ਆ। ਬਸ ਵੀਡੀਓ ਪੂਰੀ ਦੇਖ ਲਓ, ਸਾਰੀ ਡਿਟੇਲ ਆਪਾਂ ਵੀਡੀਓ 'ਚ ਦੇ ਦੇਣੀ, ਕਿੰਨੀ ਹਾਈਟ ਆ, ਕੀ ਉਮਰ ਆ ਤੇ ਕਿੰਨੇ ਟਾਈਮ ਦੀ ਗੱਬਨ ਹਨਾ, ਸਾਰੀ ਡਿਟੇਲ ਦਵਾਂਗੇ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਫੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ ਜੀ। ਤੇ ਅੱਜ ਤਰੀਕ 8 ਜੂਨ 2025 ਦੀ ਇਹ ਵੀਡੀਓ ਆ, ਤੇ ਅੱਜ ਗੱਬਣ ਘੋੜੀ ਲਿਆਤੀ। ਜਿਹੜੇ ਭਰਾਵਾਂ ਦੀ ਫਰਮਾਇਸ਼ ਸੀ ਵੀ ਗੱਬਣ ਘੋੜੀ ਆਵੇ ਜਾਂ ਚੈੱਕ ਪਾਸ ਹੋਵੇ ਹਨਾ, ਨੁਕਰੇ ਬੱਚੇ ਦੇਣ ਵਾਲੀ, ਤਾਂ ਮਿੱਤਰੋ ਨੁਕਰੇ ਬੱਚੇ ਦੇਣ ਵਾਲੀ ਘੋੜੀ ਲਿਆਤੀ। ਹਾਈਟ ਹੁਈਟ ਵੀ ਚੰਗੀ ਆ, ਗੱਬਣ ਚੈੱਕ ਪਾਸ ਵੀ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ। ਸਾਰੀ ਡਿਟੇਲ ਬਾਰੇ ਵੀਡੀਓ ਸੁਣ ਲਓ। ਵੀਡੀਓ ਸੁਣਨ ਤੋਂ ਬਾਅਦ ਜੇ ਤੁਹਾਨੂੰ ਘੋੜੀ ਪਸੰਦ ਆਈ ਤਾਂ ਫੋਨ ਲਾ ਲਓ, ਨੰਬਰ ਦਿੱਤੇ ਹੋਣਗੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ। ਤਾਂ ਦੋਸਤੋ ਵੱਧਦੇ ਹਾਂ ਵੀਡੀਓ ਵੱਲ, ਘੋੜੀ ਦੀ ਸਾਰੀ ਡਿਟੇਲ ਦੇ ਦਈਏ। 5.5 ਸਾਲ ਦੋਸਤੋ ਘੋੜੀ ਦੀ ਉਮਰ ਆ, ਚੰਬਾ ਪਾਣਾ ਸਾਰਾ, ਪੈਰ ਚਾਰੇ ਚਿੱਟੇ ਆ ਤੇ ਪਿੰਡੇ 'ਚ ਤੁਸੀਂ ਦੇਖ ਸਕਦੇ ਆ ਢਿੱਡ ਢੁੱਡ ਸਾਰੇ ਵਾਲ ਹੀ ਚਿੱਟੇ ਆ, ਮੂੰਹ ਚਿੱਟਾ ਸਾਰਾ, ਦੋਨੇ ਪਾਸੇ ਸਾਰੇ ਢਿੱਡ ਦੇ ਉੱਤੇ ਵਾਲ ਚਿੱਟੇ ਆ। ਪਹਿਲਾਂ ਨੁਕਰੀ ਵਛੇਰੀ ਦਿੱਤੀ ਹੋਈ ਹੈ ਦੋਸਤੋ ਇਹਦੀ, ਤੇ ਹੁਣ ਮੋਗੇ ਘੋੜਾ ਖੜਾ ਨੁਕਰਾ, ਉਹ ਤੋਂ ਗੱਭਣ ਚੈੱਕ ਪਾਸ ਆ। ਚੈੱਕ ਪਾਸ 2.5 ਤੋਂ 3 ਮਹੀਨਿਆਂ ਦੇ ਆਸ-ਪਾਸ ਹੋ ਗਈ, 2.5 ਮਹੀਨਿਆਂ ਤੋਂ ਥੋੜ੍ਹੇ ਦਿਨ ਉੱਪਰ ਆ ਗੱਭਣ ਚੈੱਕ ਪਾਸ ਦੇ। ਵਾਲ ਭੌਰੀਆਂ ਦੇ ਸਾਫ਼ ਆ, ਅੰਦਰ ਦੀ ਸਾਫ਼ ਆ। ਆਪਦੀ ਤੁਸੀਂ ਚੈੱਕ ਕਰਾ ਕੇ ਡਾਕਟਰ ਤੋਂ ਗੱਭਣ ਚੈੱਕ ਕਰਾ ਕੇ ਆਪਦੀ ਲਿਜਾ ਸਕਦੇ ਆ। ਹਾਈਟ ਦੀ ਗੱਲ ਕਰੀਏ ਤਾਂ ਫੱਟੀ ਵਾਲੀ 60 ਬਾਹਰ ਹੋਊ ਹਾਈਟ ਦੀ, ਲੈਂਥ ਲੂੰਥ ਦੀ ਚੰਗੀ ਆ, ਪੈਰ ਪੂਰ ਬਹੁਤ ਸੋਹਣਾ, ਧੌਣ ਧੁੰਨ ਲੰਮੀ ਆ, ਕੰਨ ਜੋੜਵਾਂ, ਸੁਨੱਖਾ ਕੰਨ ਆ। ਤੇ ਦੋਸਤੋ ਭਰਾਵਾਂ ਦੀ ਵਾਹਵਾ ਡਿਮਾਂਡ ਆਉਂਦੀ ਸੀ ਬਾਈ ਨੁਕਰੇ ਬੱਚੇ ਦੇਣ ਵਾਲੀ ਚੰਬੀ ਘੋੜੀ ਚਾਹੀਦੀ ਆ, ਤੇ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਵੀ ਗੱਭਣ ਘੋੜੀ ਛੇਤੀ ਕੋਈ ਵੇਚਦਾ ਨਹੀਂ। ਅਗਲੇ ਦੇ ਮਨ 'ਚ ਹੁੰਦਾ ਵੀ ਚੱਲ ਯਾਰ ਇੱਕ ਸੂਆ ਹੋਰ ਲੈ ਲਈਏ ਹੈ ਨਾ, ਤੇ ਮਜਬੂਰੀ ਵਾਲਾ ਬੰਦਾ ਹੀ ਗੱਭਣ ਵੇਚੂ, ਨਹੀਂ ਤਾਂ ਛੇਤੀ ਤਾਂ ਕੋਈ ਗੱਭਣ ਘੋੜੀ ਨਹੀਂ ਵੇਚਦਾ। ਤੇ ਮਿੱਤਰੋ ਮਸਾਂ ਲੱਭ ਕੇ ਗੱਭਣ ਘੋੜੀ ਲਿਆਈ ਦੀ ਹੈ, ਨਹੀਂ ਤਾਂ ਖਾਲੀ ਲਿਆ ਕੇ ਆਪਾਂ ਨੂੰ ਮੇਟ ਕਰਾਉਣੀ ਪੈਂਦੀ ਆ, ਫਿਰ ਮਹੀਨਾ ਸਾਂਭ ਕੇ ਚੈੱਕ ਕਰਾ ਕੇ ਫਿਰ ਤੁਹਾਨੂੰ ਗੱਭਣ ਕਰਾ ਕੇ ਦੇਈਦੀ। ਤੇ ਆਹ ਆਪਾਂ ਘੋੜੀ ਗੱਭਣ ਚੈੱਕ ਪਾਸ ਹੀ ਲਿਆਂਦੀ ਆ ਤੇ ਤੁਹਾਡੇ ਸਾਹਮਣੇ ਰੱਖਤੀ। ਹਾਈਟ ਹੁਈਟ 60 ਬਾਹਰ ਆ, ਬਾਲ ਭੌਰੀਆਂ ਹੱਥਾਂ ਪੈਰਾਂ ਦੀ ਸਾਫ਼। ਜੇ ਮੇਰੇ ਭਰਾ ਦੇ ਕਿਸੇ ਦੇ ਚੱਲਦੀ ਹੋਈ ਤਾਂ ਸੰਪਰਕ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਦੇ ਤੇ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਜੁੜੇ ਰਹੋ ਬਾਬਾ Jita Stud Farm ਨਾਲ।